ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਮੈਂ ਦਿਲਬਾਗ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ। ਅੱਜ ਦੀ ਵੀਡੀਓ ਬੜੀ ਹੀ ਇੰਟਰਸਟਡ ਹੋਣ ਜਾ ਰਹੀ ਹੈ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਰ ਬੱਤੀ ਵਾਲੇ ਕੰਪਰੈਸ਼ਰ ਦੇ ਵਿੱਚ ਆਰ ਬਾਈ ਗੈਸ ਮਕੈਨਿਕ ਕਿਉਂ ਨਹੀਂ ਪਾਉਂਦੇ। ਉਹ ਆਪਾਂ ਇੱਕ ਗੱਲਾਂ ਨਾਲ ਨਹੀਂ ਦੱਸਣਾ, ਆਪਾਂ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾਉਣਾ ਕਿ ਆਰ ਬੱਤੀ ਤੇ ਆਰ ਬਾਈ ਵਾਲੇ ਕੰਪਰੈਸ਼ਰ ਦੇ ਵਿੱਚ ਕੀ ਫਰਕ ਹੁੰਦਾ। ਆਪਣੇ ਕੋਲੇ ਦੋਸਤੋ ਦੋ ਕੰਪਰੈਸ਼ਰ ਆ, ਆਰ ਬਾਈ ਵਾਲਾ ਤੇ ਆਰ ਬੱਤੀ ਵਾਲਾ, ਠੀਕ ਆ। ਹੁਣ ਆਪਣੇ ਕੋਲੇ ਹੈਗਾ ਆਰ ਬੱਤੀ ਵਾਲਾ ਕੰਪਰੈਸ਼ਰ, ਇਹਨੂੰ ਆਪਾਂ ਕੱਟਣ ਲੱਗੇ ਆ। ਤੇ ਇਹ ਲਵਾਇਡ ਕੰਪਨੀ ਦਾ ਕੰਪਰੈਸ਼ਰ ਹੈਗਾ ਤੇ ਲਵਾਇਡ ਕੰਪਨੀ ਦੇ ਏਸੀ ਚੋਂ ਕੰਪਰੈਸ਼ਰ ਕੱਢਿਆ ਤੇ ਗਰੀ ਕੰਪਨੀ ਦਾ ਕੰਪਰੈਸ਼ਰ ਹੈਗਾ। ਵੈਸੇ ਕੰਪਰੈਸ਼ਰ ਨਵਾਂ ਸੀ, ਪਰ ਚਾਰ ਸੌ ਚਾਲੀ ਵੋਲਟ ਆਉਣ ਕਰਕੇ ਇਹਦੀਆਂ ਜਿਹੜੀਆਂ ਟਰਨਾਂ ਸ਼ਾਰਟ ਹੋ ਗਈਆਂ ਸੀਗੀਆਂ ਤੇ ਕੰਪਰੈਸ਼ਰ ਦੀ ਪੰਪਿੰਗ ਬਿਲਕੁਲ ਸਹੀ ਸੀਗੀ। ਉਹ ਕੰਪਰੈਸ਼ਰ ਆਪਾਂ ਹੁਣ ਕੱਟ ਲਿਆ, ਠੀਕ ਆ। ਇਹ ਹੈਗਾ ਇਹ ਹੈਗਾ ਆਰ ਬੱਤੀ ਵਾਲਾ ਕੰਪਰੈਸ਼ਰ, ਠੀਕ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਆਪਾਂ ਕੱਟਣ ਲੱਗੇ ਆ ਹੁਣ ਆਰ ਬਾਈ ਵਾਲਾ ਕੰਪਰੈਸ਼ਰ। ਇਹ ਡੈਕਨ ਦੇ ਏਸੀ ਦਾ ਕੰਪਰੈਸ਼ਰ ਆ, ਲਗਭਗ ਬਾਰਾਂ ਸਾਲ ਚੱਲਿਆ ਹੋਇਆ ਕੰਪਰੈਸ਼ਰ ਆ। ਤੇ ਕੰਪਰੈਸ਼ਰ ਆਪਾਂ ਕੱਟ ਲਿਆ। ਇਹ ਕੰਪਰੈਸ਼ਰ ਦੇ ਵਿੱਚੋਂ ਆਪਾਂ ਜੋ ਕੱਢਿਆ ਆ, ਇਹ ਉਹਦਾ ਕੰਪਰੈਸ਼ਰ ਆ, ਠੀਕ ਆ। ਇਹ ਹੈਗੇ ਆ ਦੋਨਾਂ ਦੇ ਸਟੇਟਰ। ਜੇ ਆਪਾਂ ਫਰਕ ਕੱਢੀਏ, ਸਟੇਟਰ ਲਗਭਗ ਦੋਨਾਂ ਦੇ ਇੱਕੋ ਜਿਹੇ ਹੀ ਆ। ਉਹਨਾਂ ਸਟੇਟਰ ਉਹ ਆ ਤੇ ਉਹਨਾਂ ਸਟੇਟਰ ਉਹ ਆ। ਤੇ ਇਹਦੇ ਵਿੱਚ ਜਿਹੜੀ ਤਾਰ ਦੀ ਵਰਤੋਂ ਕੀਤੀ ਗਈ ਆ, ਉਹ ਵੀ ਵੀਹ ਨੰਬਰ ਤਾਰ ਆ, ਦੋਨਾਂ ਦੇ ਵਿੱਚ ਇੱਕੋ ਜਿਹੀ ਤਾਰ ਆ। ਆਹ ਹੁੰਦਾ ਓਵਰਲੋਡ ਸਵਿੱਚ, ਜਿਹੜੀ ਕਿ ਜਦੋਂ ਕੰਪਰੈਸ਼ਰ ਓਵਰਹੀਟ ਹੋ ਜਾਂਦਾ ਤੇ ਇਹਨੂੰ ਬੰਦ ਕਰ ਦਿੰਦੀ ਹੈ। ਤੇ ਜਿਹੜਾ ਇਹ ਮੇਨ ਫਰਕ ਹੈਗਾ ਇਹਦੇ 'ਚ, ਉਹ ਹੈਗਾ ਆਰ ਬੱਤੀ ਵਾਲੇ ਕੰਪਰੈਸ਼ਰ 'ਚ ਹੁੰਦਾ ਸਿੰਥੈਟਿਕ ਆਇਲ ਤੇ ਆਰ ਬਾਈ ਵਾਲੇ ਕੰਪਰੈਸ਼ਰ ਦੇ ਵਿੱਚ ਹੁੰਦਾ ਮਿਨਰਲ ਆਇਲ। ਹੁਣ ਆਪਾਂ ਮੇਨ ਤੁਹਾਨੂੰ ਦੱਸਦੇ ਹਾਂ ਵੀ ਆਰ ਬੱਤੀ ਵਾਲੇ ਕੰਪਰੈਸ਼ਰ ਤੇ ਆਰ ਬਾਈ ਵਾਲੇ ਕੰਪਰੈਸ਼ਰ 'ਚ ਕੀ ਫਰਕ ਹੁੰਦਾ, ਉਹਦੇ ਵਿੱਚ ਆਰ ਬਾਈ ਗੈਸ ਕਿਉਂ ਨਹੀਂ ਪਾ ਸਕਦੇਗੇ। ਆਹ ਆਪਾਂ ਕੰਪਰੈਸ਼ਰ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ। ਆਹ ਕੰਪਰੈਸ਼ਰ ਦੇ ਉੱਪਰ ਲੱਗੀ ਹੁੰਦੀ ਹੈ ਵਾਲ ਪਲੇਟ। ਕੰਪਰੈਸ਼ਰ ਮਾੜਾ ਜਿਹਾ ਤੁਹਾਨੂੰ ਸਮਝਣਾ ਪਊਗਾ ਕਿ ਕੰਪਰੈਸ਼ਰ ਕੰਮ ਕਿਵੇਂ ਕਰਦਾ। ਥੋੜ੍ਹਾ ਜਿਹਾ ਇਹ ਕੰਪਰੈਸ਼ਰ ਇਸ ਤਰ੍ਹਾਂ ਆ, ਜਿਹੜਾ ਰੂਟਰ ਆ, ਜਿਹੜੇ ਰੂਟਰ ਹੈਗੇ ਆ, ਆਰ ਬੱਤੀ ਵਾਲਾ ਰੂਟਰ ਆ, ਉਹ ਲਗਭਗ ਆਰ ਬਾਈ ਵਾਲੇ ਰੂਟਰ ਦੇ ਨਾਲੋਂ ਥੋੜ੍ਹਾ ਜਿਹਾ ਵੱਡਾ ਹੈਗਾ, ਮੋਟਾ ਰੂਟਰ ਆਰ ਬਾਈ ਦੇ ਨਾਲੋਂ ਆਰ ਬੱਤੀ ਵਾਲਾ ਰੂਟਰ। ਹੁਣ ਤੁਹਾਨੂੰ ਦਿਖਾਉਣੇ ਆਪਾਂ ਵੀ ਕੰਪਰੈਸ਼ਰ ਕੰਮ ਕਿਵੇਂ ਕਰਦਾ। ਆਪਾਂ ਨੂੰ ਇਹ ਇਸ ਤਰ੍ਹਾਂ ਮੂਵ ਕਰਦਾ, ਮੂਵ ਕਰਨ ਦੇ ਨਾਲ ਗੈਸ ਕਿਵੇਂ ਪੰਪ ਕਰਦਾ ਉਹ ਤੁਹਾਨੂੰ ਦਿਖਾਉਣੇ ਆ। ਆਹ ਜਿਹੜੀ ਪਾਈਪ ਤੁਹਾਨੂੰ ਦਿਸ ਰਹੀ ਆ, ਇਹ ਹੈਗੀ ਸਕਸ਼ਨ ਪਾਈਪ, ਸਿੱਧੀ ਬਾਹਰ ਤੋਂ ਅੰਦਰ ਕੰਪਰੈਸ਼ਰ ਨੂੰ ਜੁੜੀ ਜੁੜੀ ਹੁੰਦੀ ਹੈ, ਜਿਸ ਰਾਹੀਂ ਕਿ ਇਹ ਗੈਸ ਅੰਦਰ ਖਿੱਚਦਾ।
ਇਹ ਜਿਹੜੀ ਗੈਸ ਆ, ਜੇ ਇਹਨੂੰ ਆਪਾਂ ਸੈਂਟਰ 'ਚ ਰੱਖਦੇ ਹਾਂ, ਇੱਥੇ ਇੱਥੇ ਮੰਨ ਕੇ ਚਲੋ ਇਹ ਗੈਸ ਇੱਥੇ ਆ ਰਹੀ ਹੈ, ਇੱਥੋਂ ਖਿੱਚਦਾ ਗੈਸ, ਅਤੇ ਜਿਹੜੀ ਡਿਸਚਾਰਜ ਪਾਈਪ ਆ ਉਹ ਇਸ ਪਾਸੋਂ ਡਿਸਚਾਰਜ ਕਰਦਾ। ਡਿਸਚਾਰਜ ਕਿਵੇਂ ਕਰਦਾ, ਉਹ ਸਾਰੀ ਤੁਹਾਨੂੰ ਤਕਨੀਕ ਸਮਝਾਉਣੇ ਆ। ਜਿਹੜੀ ਪਲੇਟ ਆ ਇਹਦੇ ਉੱਪਰ ਲੱਗੀ ਹੁੰਦੀ ਹੈ, ਠੀਕ ਆ। ਮੰਨ ਕੇ ਚੱਲੋ ਕੰਪਰੈਸ਼ਰ ਇਸ ਵੇਲੇ ਇੱਥੇ ਆ, ਜਦੋਂ ਇੱਥੋਂ ਦੀ ਗੈਸ ਆ ਗਈ, ਹੁਣ ਮੰਨ ਕੇ ਚੱਲੋ ਕੰਪਰੈਸ਼ਰ ਇਸ ਜਗ੍ਹਾ ਰੁਕਿਆ ਹੋਇਆ, ਇੱਥੋਂ ਗੈਸ ਇਸ ਇਸ ਏਰੀਏ 'ਚ, ਜਿਵੇਂ ਸਿਲੰਡਰ ਦਾ ਪਿਸਟਨ ਚੱਲਦਾ ਹੁੰਦਾ ਉਸੇ ਤਰ੍ਹਾਂ ਇਹਨੂੰ ਰੋਟਰੀ ਕੰਪਰੈਸ਼ਰ ਕਹਿੰਦੇ ਆ। ਇਹ ਰੂਟਰ ਘੁੰਮਦਾ ਵਿੱਚ। ਹੁਣ ਤੁਸੀਂ ਇਸ ਏਰੀਏ 'ਚ ਗੈਸ ਭਰੀ ਹੋਈ ਆ, ਇਸ ਏਰੀਏ 'ਚ ਗੈਸ ਭਰੀ ਹੋਈ ਹੈ, ਕੰਪਰੈਸ਼ਰ ਨੇ ਰੂਟਰ ਨੂੰ ਇਸ ਇਸ ਪਾਸੇ ਘੁੰਮਣਾ। ਜਦੋਂ ਇੱਥੇ ਆ ਜਾਊਗਾ, ਇਹ ਚੀਜ਼ ਇੱਥੇ ਘੁੰਮ ਕੇ ਆ ਜਾਊਗੀ, ਗੈਸ ਹੋਰ ਆਉਣੀ ਤਾਂ ਹੋ ਗਈ ਬੰਦ, ਹੋਰ ਗੈਸ ਆਉਣੀ ਬੰਦ ਹੋ ਗਈ, ਕਿਉਂਕਿ ਆਹ ਚੀਜ਼ ਜਿਹੜੀ ਹੈਗੀ ਆ, ਆਹ ਚੀਜ਼ ਇਹਦੇ ਨਾਲ ਬਿਲਕੁਲ ਟੱਚ ਕਰਦੀ ਹੈ, ਗੈਸ ਹੋਰ ਨਹੀਂ ਆ ਸਕਦੀ। ਗੈਸ ਆ ਗਈ ਇਸ ਏਰੀਏ ਦੇ ਵਿੱਚ। ਹੁਣ ਇਸ ਏਰੀਏ ਦਾ ਜਿਹੜਾ ਹੈਗਾ ਵੋਲੀਅਮ ਆ ਜਾਂ ਖੇਤਰਫਲ ਆ, ਉਹ ਹੌਲੀ ਹੌਲੀ ਜਦ ਆਪਾਂ ਇਸ ਪਾਸੇ ਘੁਮਾਉਂਦੇ ਆ ਘਟਦਾ ਜਾਂਦਾ, ਘਟਦਾ ਜਾਂਦਾ। ਆਹ ਜਿਹੜਾ ਵਿਚਾਲੇ ਪਲੇਟ ਲੱਗੀ ਹੋਈ ਆ, ਇਹ ਗੈਸ ਨੂੰ ਇੱਧਰ ਉੱਧਰ ਦੋਨਾਂ ਦੇ ਵਿੱਚ ਪਾਰਟੀਸ਼ਨ ਜਾਣ ਨਹੀਂ ਦਿੰਦੀ। ਹੁਣ ਆਪਾਂ ਇਸ ਪਾਸੇ ਆਪਾਂ ਘੁਮਾ ਰਹੇ ਹਾਂ, ਘੁਮਾ ਰਹੇ ਹਾਂ, ਏਰੀਆ ਘਟਦਾ ਜਾਂਦਾ। ਜਦੋਂ ਘਟਦਾ ਜਾਂਦਾ ਇਹਦੇ 'ਚ ਗੈਸ ਦਾ ਪ੍ਰੈਸ਼ਰ ਵੱਧਦਾ ਜਾਂਦਾ। ਜਦੋਂ ਏਰੀਆ ਘਟ ਕੇ ਵੇਖੋ ਇੱਧਰ ਏਰੀਆ ਥੋੜ੍ਹਾ ਜਿਹਾ ਰਹਿ ਗਿਆ, ਗੈਸ 'ਤੇ ਬਹੁਤ ਦਬਾਅ ਪੈ ਰਿਹਾ। ਜਦੋਂ ਏਰੀਆ ਜਮਾਂ ਬਿਲਕੁਲ ਘੱਟ ਘੱਟ ਕੇ ਇੱਥੇ ਏਰੀਆ ਜਮਾਂ ਇੱਥੇ ਇਸ ਜਗ੍ਹਾ ਆ ਜਾਂਦਾ, ਠੀਕ ਹੈ, ਏਰੀਆ ਬਿਲਕੁਲ ਘੱਟ ਜਾਂਦਾ ਅਤੇ ਗੈਸ ਨੇ ਕਿਸੇ ਨਾ ਕਿਸੇ ਪਾਸੇ ਨਿਕਲਣਾ ਹੁੰਦਾ, ਅਤੇ ਇਹ ਚੀਜ਼ ਇਸ ਤਰ੍ਹਾਂ ਲੱਗੀ ਹੁੰਦੀ ਹੈ ਅਤੇ ਇੱਥੇ ਲੱਗਿਆ ਹੁੰਦਾ, ਜਦੋਂ ਗੈਸ ਦਾ ਦਬਾਅ ਪਾਉਂਦਾ, ਇੱਥੇ ਲੱਗੀ ਵਾਲ ਆਹ, ਜਿਵੇਂ ਇੰਜਨ ਦਾ ਵਾਲ ਹੁੰਦਾ ਨਾ, ਆਹ ਬਿਲਕੁਲ ਇੱਕ ਵਾਲ ਪਲੇਟ ਲੱਗੀ ਹੋਈ ਹੈ ਇੱਥੇ। ਜਦੋਂ ਗੈਸ ਦਾ ਦਬਾਅ ਪੈਂਦਾ ਹੈ, ਆਹ ਵਾਲ ਪਲੇਟ ਤੁਹਾਨੂੰ ਹਿਲਦੀ ਮੂਵ ਕਰਦੀ ਦਿਸਦੀ ਹੋਣੀ ਹੈ, ਅਤੇ ਗੈਸ ਇਸ ਤਰ੍ਹਾਂ ਹੀ ਉੱਪਰ ਨਿਕਲ ਜਾਂਦੀ। ਇਹ ਚੀਜ਼ ਇੱਥੇ ਹੁੰਦੀ ਹੈ। ਜਦੋਂ ਗੈਸ ਉੱਪਰ ਨਿਕਲ ਜਾਂਦੀ ਹੈ, ਕੰਪਰੈਸ ਕਰਕੇ ਗੈਸ ਉੱਪਰ ਕੱਢ ਦਿੰਦਾ, ਇਹ ਏਰੀਆ ਫਿਰ ਖਾਲੀ ਹੋ ਗਿਆ, ਇੱਥੇ ਫਿਰ ਗੈਸ ਆ ਜਾਂਦੀ ਹੈ, ਠੀਕ ਹੈ, ਇੱਥੇ ਫਿਰ ਗੈਸ ਆ ਗਈ ਅਤੇ ਦੁਬਾਰਾ ਫਿਰ ਇਹਨੇ ਆਹ ਜਿਹੜਾ ਰੂਟਰ ਇਹਨੇ ਇੱਥੇ ਆ ਕੇ ਗੈਸ ਹੋਰ ਆਉਣੀ ਬੰਦ ਕਰਤੀ, ਗੈਸ ਆਉਣੀ ਬੰਦ ਕਰਤੀ, ਜਿਹੜੀ ਵਿੱਚ ਆ ਉਹਨੂੰ ਕੰਪਰੈਸ ਕਰਕੇ ਫਿਰ ਬਾਹਰ ਕੱਢਤੀ। ਇਹ ਸਿਸਟਮ ਚੱਲਦਾ ਰਹਿੰਦਾ। ਹੁਣ ਆਪਾਂ ਇਹ ਦੇਖਣਾ ਵੀ ਆਰ ਬਾਈ ਅਤੇ ਆਰ ਬੱਤੀ ਦੇ ਵਿੱਚ ਫਰਕ ਕੀ ਆ। ਤੁਹਾਨੂੰ ਪਤਾ ਵੀ ਆਰ ਬਾਈ ਵਾਲੇ ਕੰਪਰੈਸ਼ਰ ਦਾ ਜਿਹੜਾ ਪ੍ਰੈਸ਼ਰ ਆ ਆਰ ਬਾਈ ਦੀ ਗੈਸ ਆ ਉਹ ਘੱਟ ਪ੍ਰੈਸ਼ਰ 'ਤੇ ਪੰਪ ਕਰਦੀ ਹੈ ਅਤੇ ਆਰ ਬੱਤੀ ਵਾਲੀ ਗੈਸ ਦਾ ਪ੍ਰੈਸ਼ਰ ਜ਼ਿਆਦਾ। ਹੁਣ ਆਪਾਂ ਤੁਹਾਨੂੰ ਮੋਟਾ ਅੰਦਰੋਂ ਮੇਰੇ ਕੋਲ ਮੇਜਰਮੈਂਟ ਕਰਨ ਵਾਸਤੇ ਤਾਂ ਕੁਛ ਹੈ ਨਹੀਂ ਗਾ, ਮੈਂ ਤੁਹਾਨੂੰ ਆਹ ਚੀਜ਼ ਦਿਖਾਉਣਾ। ਆਹ ਹੈਗਾ ਆਰ ਬਾਈ ਵਾਲਾ ਕੰਪਰੈਸ਼ਰ, ਇਹਦੇ ਵਿੱਚ ਆਰਾਮ ਨਾਲ ਇਹ ਚੀਜ਼ ਜਾ ਰਹੀ ਆ ਅਤੇ ਇਹਦੇ ਵਿੱਚ ਨਹੀਂ ਜਾ ਰਹੀ। ਠੀਕ ਆ, ਵੈਸੇ ਵੀ ਆਪਾਂ ਜੇ ਦੇਖਾਂਗੇ ਤਾਂ ਇਹਦਾ ਵੋਲੀਅਮ ਹੈਗਾ ਘੱਟ। ਠੀਕ ਆ, ਦੂਜਾ ਆਪਾਂ ਤੁਹਾਨੂੰ ਇੱਕ ਤੋਂ ਥੋੜ੍ਹਾ ਜਿਹਾ ਥੱਲੇ ਆ, ਮੋਟੀ ਜਿਹੀ ਗਿਣਤੀ ਦੱਸਦੇ ਹਾਂ, ਅਤੇ ਆਹ ਬਹੁਤ ਆ ਡੂੰਘਾ, ਤਿੰਨ ਸੈਂਟੀਮੀਟਰ ਤੋਂ ਵੀ ਜ਼ਿਆਦਾ, ਸਾਢੇ ਤਿੰਨ ਸੈਂਟੀਮੀਟਰ, ਅਤੇ ਇਹ ਹੈਗਾ ਦੋ ਸੈਂਟੀਮੀਟਰ। ਇਹ ਦੋ ਸੈਂਟੀਮੀਟਰ ਏਰੀਆ ਆ ਹੈਗਾ ਸਾਢੇ ਸਵਾ ਤਿੰਨ ਸੈਂਟੀਮੀਟਰ। ਜਿਹੜਾ ਇਹ ਤੁਹਾਨੂੰ ਚੀਜ਼ ਦਿਖਾਉਣ ਦਿਖਾਈ ਆ ਮੈਂ, ਇਹਨੂੰ ਕਹਿੰਦੇ ਡਿਸਪਲੇਸਮੈਂਟ। ਡਿਸਪਲੇਸਮੈਂਟ ਉਸ ਏਰੀਏ ਨੂੰ ਕਹਿ ਸਕਦੇ ਹਾਂ ਆਪਾਂ ਜੋ ਸਿਲੰਡਰ ਦੇ ਵਿੱਚ ਪਿਸਟਨ ਚੱਲਦਾ, ਜਿਹੜੇ ਏਰੀਏ ਦੇ ਵਿੱਚ ਜਿੰਨੇ ਏਰੀਏ 'ਚ ਪਿਸਟਨ ਮੂਵ ਹੁੰਦਾ ਉਹਨੂੰ ਕਹਿੰਦੇ ਡਿਸਪਲੇਸਮੈਂਟ। ਇਹਦੀ ਡਿਸਪਲੇਸਮੈਂਟ ਘੱਟ ਆ ਆਰ ਬੱਤੀ ਵਾਲੇ ਕੰਪਰੈਸ਼ਰ ਦੀ, ਆ ਬਾਈ ਵਾਲੇ ਕੰਪਰੈਸ਼ਰ ਦੀ ਡਿਸਪਲੇਸਮੈਂਟ ਜ਼ਿਆਦਾ ਹੈ, ਯਾਨੀ ਕਿ ਇਹਦੇ 'ਚ ਜ਼ਿਆਦਾ ਗੈਸ ਆਉਂਦੀ ਹੈ ਜਦੋਂ ਪਿਸਟਨ ਪੰਪ ਕਰਦਾ, ਅਤੇ ਇਹਦੇ ਵਿੱਚ ਆਉਂਦੀ ਹੈ ਘੱਟ ਗੈਸ ਜਦੋਂ ਪਿਸਟਨ ਪੰਪ ਕਰਦਾ, ਕਿਉਂਕਿ ਇਹਦਾ ਗੈਸ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਅਤੇ ਪੰਪ ਕਰਨ ਲੱਗਿਆਂ ਕੰਪਰੈਸ਼ਰ ਦਾ ਜ਼ੋਰ ਬਹੁਤ ਲੱਗੂਗਾ। ਇਸ ਕਰਕੇ ਇਹ ਗੈਸ ਦੀ ਜੋ ਵੋਲੀਅਮ ਆ ਉਹ ਘਟਾਈ ਹੋਈ ਹੈ, ਜਿਹਦੇ ਕਰਕੇ ਇਹ ਗੈਸ ਘੱਟ ਪੰਪ ਕਰਦਾ। ਮੇਨ ਆਰ ਬਾਈ ਅਤੇ ਆਰ ਬੱਤੀ ਵਾਲੇ ਕੰਪਰੈਸ਼ਰ ਦੇ ਵਿੱਚ ਮੈਨੂਫੈਕਚਰਿੰਗ ਦੇ ਵਿੱਚ ਇਹੀ ਫਰਕ ਪਾਇਆ ਕਿ ਇਹਦਾ ਪਿਸਟਨ ਛੋਟਾ, ਬਹੁਤ ਛੋਟਾ ਇਹਦਾ ਪਿਸਟਨ, ਇਹਦਾ ਪਿਸਟਨ ਹੈਗਾ ਬਹੁਤ ਵੱਡਾ, ਜਿਹਦੇ ਕਰਕੇ ਆਰ ਬੱਤੀ ਵਾਲੇ ਕੰਪਰੈਸ਼ਰ ਦੀ ਵਾਈਂਡਿੰਗ ਦੇ ਵਿੱਚ ਤਾਂ ਖਾਸ ਕਰਕੇ ਕੋਈ ਫਰਕ ਨਹੀਂ ਪਾਇਆ, ਵੀਹ ਨੰਬਰ ਤਾਰ ਹੈਗੀ ਹੈ, ਪਰ ਇਹ ਗੈਸ ਦਾ ਜ਼ਿਆਦਾ ਪ੍ਰੈਸ਼ਰ ਹੋਣ ਕਰਕੇ ਕੰਪਰੈਸ਼ਰ ਥੋੜ੍ਹੀ ਥੋੜ੍ਹੀ ਗੈਸ ਪੰਪ ਕਰਦਾ ਅਤੇ ਇਹਦੇ ਨਾਲ ਆਰ ਪੀ ਐਮ ਵਧਾਏ ਆ, ਜਿਹਦੇ ਕਰਕੇ ਗੈਸ ਘੱਟ ਪੰਪ ਕਰੂਗਾ ਪਰ ਆਰ ਪੀ ਐਮ ਇਹਦੇ ਜ਼ਿਆਦੇ ਆ, ਚੱਕਰ ਜ਼ਿਆਦੇ ਆ ਇਹਦੇ ਆਰ ਬੱਤੀ ਵਾਲੇ ਕੰਪਰੈਸ਼ਰ ਦੇ। ਸੋ ਦੋਸਤੋ, ਤੁਸੀਂ ਵੀਡੀਓ 'ਚ ਦੇਖਿਆ ਤਿੰਨ ਕੁ ਮੁੱਖ ਗੱਲਾਂ ਹੈਗੀਆਂ ਜਿਹੜੀਆਂ ਆਪਾਂ ਕਿ ਆਰ ਬੱਤੀ ਕੰਪਰੈਸ਼ਰ ਦੀ ਬਦਲੀ ਆਰ ਬਾਈ ਕੰਪਰੈਸ਼ਰ ਦੇ ਨਾਲ ਨਹੀਂ ਕਰ ਸਕਦੇ। ਇੱਕ ਤਾਂ ਮੇਨ ਤੁਹਾਨੂੰ ਰੀਜਨ ਦੱਸਿਆ ਵੀ ਕੰਪਰੈਸ਼ਰ ਦੇ ਕੰਪਰੈਸ਼ਰ ਦੀ ਡਿਸਪਲੇਸਮੈਂਟ ਦਾ ਫਰਕ ਆ, ਕਿਉਂਕਿ R ਬੱਤੀ ਗੈਸ ਦਾ ਰਨਿੰਗ ਪ੍ਰੈਸ਼ਰ ਇੱਕ ਸੌ ਤੀਹ ਤੋਂ ਇੱਕ ਸੌ ਸੱਠ ਪੀ ਐਸ I ਆ, ਜਿੱਥੇ ਕਿ R ਬਾਈ ਗੈਸ ਦਾ ਰਨਿੰਗ ਪ੍ਰੈਸ਼ਰ ਸੱਠ ਤੋਂ ਸੱਤਰ ਪੀ ਐਸ I ਆ। ਦੂਜੀ ਸਭ ਤੋਂ ਵੱਡਾ ਰੀਜਨ ਹੈਗਾ R ਬੱਤੀ ਗੈਸ ਦੇ ਨਾਲ ਜੋ ਤੇਲ ਚੱਲਦਾ, ਜੋ ਉਸਦੇ ਕੰਪੈਰੀਜ਼ਨ ਵਾਸਤੇ ਤੇਲ ਬਣਾਇਆ ਗਿਆ ਹੈ, ਉਹ ਹੈਗਾ ਸਿੰਥੈਟਿਕ ਆਇਲ। ਸਿੰਥੈਟਿਕ ਆਇਲ ਅਗਰ ਜੇ ਖੁੱਲ੍ਹਾ ਰਹਿ ਜੇ ਹਵਾ ਦੇ ਨਾਲ, ਹਵਾ ਦੇ ਵਿੱਚੋਂ ਮੋਇਸਚਰ ਬਹੁਤ ਜ਼ਿਆਦਾ ਖਿੱਚਦਾ। ਉਹ ਜਿਹੜੀ ਮੋਇਸਚਰ ਆ, ਤੇਲ ਦੇ ਨਾਲ ਮਿਕਸ ਹੋ ਕੇ ਐਸਿਡ ਬਣਾਉਂਦੀ ਹੈ ਅਤੇ ਜਿਹੜਾ ਐਸਿਡ ਆ ਉਹ ਕੰਪਰੈਸ਼ਰ ਦਾ ਬਹੁਤ ਜ਼ਿਆਦਾ ਨੁਕਸਾਨ ਕਰਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਆ ਜੇ ਅਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਜੀ।